ਮੈਨੂੰ ਤਾਂ ਨਾ ਤੁਹਾਡੀ ਨੌਕਰੀ ਦੀ ਟੈਨਸ਼ਨ ਹੋਈ ਪਈ ਐ। ਹੁਣ ਹੱਥ ਧੋ ਕੇ ਬੈਠ ਕੇ ਨਾ ਆਪਦੇ ਕਿਉਂ ਰਿਸ਼ਵਤ ਲੈਂਦੇ ਸੀ? ਬਾਲਾ ਖਾਂਦਾ ਥੋੜੇ ਤੋਂ ਵੀ ਜਾਂਦਾ, ਉਹ ਕੰਮ ਕੀਤਾ ਤੁਸੀਂ ਤਾਂ ਆਪਦਾ।
ਉਹ ਯਾਰ ਮੈਨੂੰ ਕੀ ਪਤਾ ਯਾਰ, ਸਾਰੇ ਹੀ ਖਾਂਦੇ ਹੈਗੇ।
ਹਾਂ, ਸਾਰੇ ਹੀ ਖਾਂਦੇ ਆ, ਸਾਰੇ ਤਾਂ ਖੂਹ 'ਚ ਛਾਲ ਮਾਰਨਗੇ, ਤੁਸੀਂ ਵੀ ਨਾਲ ਹੀ ਮਾਰ ਦਿਓ।
ਮੇਰੀ ਤਾਂ ਵੱਜ ਗਈ, ਹੁਣ ਮੈਂ ਕੀ ਕਰਾਂ? ਉਹ ਬਾਪੂ ਕਿਹਨੂੰ ਲਈ ਜਾਂਦਾ ਨਾਲ? ਨਾਲੇ ਰੀਤ ਵੀ ਆਈ ਜਾਂਦੀ ਹੈ। ਕੌਣ ਹੈ ਇਹ?
ਨਾ ਬਾਪੂ ਜੀ, ਆ ਕੌਣ ਆ?
ਇਹ ਕੀ ਨਾ ਕੌਣ ਹੈ ਪੁੱਤ? ਤੁਹਾਡੀ ਮਾਂ ਗਈ, ਤੂੰ ਹੀ ਕਿਹਾ ਸੀਗਾ ਵੀ ਵਿਆਹ ਕਰਾ ਲਾ, ਫਿਰ ਮੈਂ ਤਾਂ ਕਰਵਾ ਲਿਆ।
ਮਾਂ?
ਹਾਂ ਮਨਪ੍ਰੀਤ, ਤੂੰ ਬਾਪੂ ਨੂੰ ਰੋਟੀ ਨਹੀਂ ਦਿੰਦੀ ਸੀ ਨਾ, ਤਾਂ ਕਰਕੇ ਮੈਂ ਬਾਪੂ ਦਾ ਵਿਆਹ ਆਪਣੀ ਮਰਜ਼ੀ ਨਾਲ ਕੀਤਾ।
ਨਹੀਂ ਪੁੱਤਾ, ਇਹਨੇ ਮੈਨੂੰ ਕਿਹਾ ਵੀ ਸੀਗਾ, ਕਹਿੰਦੀ ਮੈਥੋਂ ਰੋਟੀ ਨਹੀਂ ਦਿੱਤੀ ਜਾਂਦੀ, ਜੇ ਤੂੰ ਰੋਟੀ ਨਹੀਂ ਖਾਣਾ ਤੇ ਵਿਆਹ ਕਰਾ ਲਾ। ਮੇਰੇ ਕੋਲ ਨਹੀਂ।
ਜੇ ਮੈਂ ਇਹ ਕਿਹਾ ਸੀ ਤਾਂ ਤੁਸੀਂ ਬਸ ਵਿਆਹ ਕਰਵਾ ਲੈਣਾ ਸੀਗਾ ਨਾ, ਲੋਕ ਕੀ ਕਹਿਣਗੇ, ਇਹ ਨਹੀਂ ਸੋਚਿਆ ਤੁਸੀਂ?
ਅ- ਅੱਛਾ ਨਾ, ਲੋਕਾਂ ਨੇ ਉਦੋਂ ਨਹੀਂ ਕੁਛ ਕਿਹਾ ਜਦੋਂ ਬਾਪੂ ਵਿਚਾਰਾ ਦਰ ਦਰ।